ਸਾਧ ਸੰਗੇਣ ਗੁਣ ਰਮਤ, ਨਾਨਕ ਸਰਣ ਪੂਰਨ ਪਰਮੇਸ਼ੁਰ ਹੈ।
ਉਹਦੀ ਨਿਸ਼ਾਨੀ ਕੀ ਹੈ? ਸਾਧ ਸੰਗਤ ਵਿੱਚ ਮਿਲ ਕਰਕੇ ਆਪਾ ਮਿਟਾ ਕੇ ਵਾਹਿਗੁਰੂ ਦੇ ਗੁਣ ਗਾਉਂਦਾ ਹੈ। ਸੋ ਹਰਖ ਸੋਗ ਤੋਂ ਮਨ ਨੂੰ ਬਚਾ ਕੇ ਰੱਖਦਾ, ਰਾਗ ਦ્વੈਸ਼ ਤੋਂ ਮਨ ਨੂੰ ਦਵੰਦਵਾਦ ਤੋਂ ਬਚਾ ਕੇ ਰੱਖਦਾ ਹੈ। ਅਬ ਹਮ ਚਲੀ ਠਾਕੁਰ ਪਹਿਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਲੋਗਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ। ਜਦੋਂ ਅਸੀਂ ਵਾਹਿਗੁਰੂ ਜੀ ਆਪ ਜੀ ਦੀ ਸ਼ਰਨ ਆ ਗਏ ਮਾਲਕ, ਆਪ ਜੀ ਦੀ ਮੌਜ ਆ, ਆਪ ਜੀ ਕਿਰਪਾ ਕਰਕੇ ਭਾਵੇਂ ਰੱਖੋ ਭਾਵੇਂ ਮਾਰੋ, ਸਾਡਾ ਕੋਈ ਜ਼ੋਰ ਨਹੀਂ ਸੱਚੇ ਪਾਤਸ਼ਾਹ। ਸੋ ਲੋਕਾਂ ਦੀਆਂ ਚਤੁਰਾਈਆਂ ਤੇ ਉਪਮਾ ਇਹ ਅਸੀਂ ਪਰਾਂ ਕਰਕੇ ਰੱਖਦੀਆਂ। ਗਰੀਬ ਨਵਾਜ਼ ਸੱਚੇ ਪਾਤਸ਼ਾਹ, ਲੋਕ ਕਹਿਣ ਚੰਗਾ ਤਾਂ ਵੀ ਕੋਈ ਨਹੀਂ, ਲੋਕ ਕਹਿਣ ਮਾੜਾ, ਸਾਨੂੰ ਉਹਦੇ ਨਾਲ ਕੋਈ ਫਰਕ ਨਹੀਂ। ਅਸੀਂ ਤੇ ਦੇਹ ਅਭਿਮਾਨ ਨੂੰ ਇਹ ਮੇਟ ਹੀ ਛੱਡਿਆ, ਦੇਹ ਅਭਿਮਾਨ ਮੇਟ ਕੇ ਆਪ ਜੀ ਦੀ ਸੇਵਾ 'ਚ ਲੱਗ ਗਏ ਹਾਂ। ਇਸ ਪ੍ਰਕਾਰ ਜਿਹਦੇ ਤੇ ਵਾਹਿਗੁਰੂ ਜੀ ਕਿਰਪਾ ਕਰਦੇ, ਉਹਦੀ ਇਹ ਨਿਸ਼ਾਨੀ ਹੈ ਸਾਧ ਸੰਗਤ ਵਿੱਚ ਮਿਲ ਕਰਕੇ ਆਪਾ ਭਾਵ ਮਿਟਾ ਕੇ ਵਾਹਿਗੁਰੂ ਦੇ ਗੁਣ ਗਾਉਂਦਾ। ਸ਼ਰਨ ਪੂਰਨ ਪਰਮੇਸ਼ਰ ਹੈ। ਪੂਰਨ ਪਰਮੇਸ਼ਰ ਜੋ ਪਰਮੇਸ਼ਰ ਕਹਿੰਦੇ ਹਨ, ਪੰਜ ਈਸ਼ਰ ਮੰਨੇ ਆ ਨਾ ਹਿੰਦੂ ਮਤ ਦੇ ਵਿੱਚ, ਸ਼ਿਵ ਜੀ, ਵਿਸ਼ਨੂੰ, ਗਣੇਸ਼, ਦੇਵੀ ਤੇ ਸੂਰਜ, ਪੰਜ ਈਸ਼ਰ ਮੰਨੇ ਆ। ਪੰਜਾਂ ਈਸ਼ਰਾਂ ਤੋਂ ਜਿਹੜਾ ਵੱਡਾ ਨਾ ਪਰਮੇਸ਼ਵਰ, ਉਹ ਪਰ ਵਾਹਿਗੁਰੂ ਜੋ ਅਕਾਲ ਪੁਰਖ ਵਾਹਿਗੁਰੂ ਜੀ ਜੋ ਹੈ ਉਹ ਹੈ ਪਰਮੇਸ਼ਰ। ਉਹਦੀ ਸ਼ਰਨ ਪੂਰਨ ਸਾਰੇ ਥਾਂ ਤੇ ਵਿਆਪਕ ਜਾਣ ਕੇ ਸ਼ਰਨ ਵਿੱਚ ਆਉਂਦਾ ਹੈ, ਜੋ ਜਿਹਦੇ ਤੇ ਵਾਹਿਗੁਰੂ ਜੀ ਕਿਰਪਾ ਕਰਦੇ ਹਨ।